ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਧੰਨ ਗੁਰੂ ਨਾਨਕ ਸਟੋਰ ਮੋਹੀ ਤੋਂ ਤੁਹਾਡੇ ਲਈ ਹਾਜ਼ਰ ਹਾਂ ਨਵੀਆਂ-ਨਵੀਆਂ ਆਫਰਾਂ ਲੈ ਕੇ। ਸੋ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਅਪਡੇਟਾਂ ਕਰਦੇ ਰਹਿੰਦੇ ਹਾਂ, ਨਵੀਆਂ-ਨਵੀਆਂ ਆਫਰਾਂ ਤੁਹਾਡੇ ਲਈ ਲਿਆਉਂਦੇ ਰਹਿੰਦੇ ਹਾਂ। ਸੋ ਇਸ ਵਾਰ ਫਿਰ ਬਹੁਤ ਵਧੀਆ ਆਫਰ ਆ। ਸੋ ਡੇਲੀ ਘਰ ਦੇ ਵਿੱਚ ਯੂਜ਼ ਹੋਣ ਵਾਲੀ ਆਈਟਮ ਆ, ਬਹੁਤ ਵਧੀਆ ਆਫਰ। ਆਫਰ ਦਾ ਵੀ ਤੁਸੀਂ ਵੱਧ ਤੋਂ ਵੱਧ ਫਾਇਦਾ ਜ਼ਰੂਰ ਲੈਣਾ ਤੇ ਆਪਣੇ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ ਅਪਡੇਟਾਂ ਟਾਈਮ ਸਿਰ ਪਹੁੰਚਦੀਆਂ ਰਹਿਣ। ਸੋ ਦੋਸਤੋ, ਬਜਾਜ ਦਾ ਐਲਮੰਡ ਆਇਲ ਆ, ਬਜਾਜ ਦਾ ਐਲਮੰਡ ਆਇਲ ਆ 475 ml ਵਾਲਾ, ਮਤਲਬ ਕਿ ਅੱਧਾ ਲੀਟਰ ਦੇ ਨੇੜੇ ਆ। 475 ml ਦੀ ਵੱਡੀ ਇਹ ਬੋਤਲ ਆ। ਸੋ ਕੋਈ ਵੀ ਗਾਹਕ ਆਪਣੇ ਕੋਲੇ 31 ਦਸੰਬਰ ਤੱਕ, ਆਉਣ ਵਾਲੀ ਤੁਸੀਂ ਤਰੀਕ ਦੋਸਤੋ ਜਰੂਰ ਨੋਟ ਰੱਖਿਆ ਕਰੋ, ਆਉਣ ਵਾਲੀ 31 ਦਸੰਬਰ ਤੱਕ ਤੁਸੀਂ ਇਹ ਇੱਕ ਬੋਤਲ ਵੱਡੀ ਲੈਣੀ ਆ। ਇਹਦੇ ਨਾਲ ਆਪਾਂ ਤੁਹਾਨੂੰ ਬਜਾਜ ਐਲਮੰਡ ਦੀ 20 ਵਾਲੀ ਛੋਟੀ ਬੋਤਲ ਆ ਜਿਹੜੀ, ਇਹ ਸ਼ੀਸ਼ੀ ਆ, ਇਹ ਬਿਲਕੁਲ ਹੀ ਫ੍ਰੀ ਦੇ ਦੇਣੀ ਆ। ਤੁਸੀਂ 31 ਦਸੰਬਰ ਤੱਕ ਇੱਕ ਇਹ ਸ਼ੀਸ਼ੀ ਲੈਣੀ ਆ ਵੱਡੀ, ਇਹਦੇ ਨਾਲ ਛੋਟੀ ਬਿਲਕੁਲ ਹੀ ਫ੍ਰੀ ਆ ਬਜਾਜ ਐਲਮੰਡ ਦੀ। ਬਿਲਕੁਲ ਫਰੈਸ਼ ਸਟਾਕ ਆ, ਇਹ ਪਹਿਲਾਂ ਦੱਸ ਦਈਏ, ਬਿਲਕੁਲ ਫਰੈਸ਼ ਸਟਾਕ ਆ। ਸੋ ਆਫਰ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ, ਕੋਈ ਪੁਰਾਣਾ ਮਾਲ ਨਹੀਂ, ਕੋਈ ਖਰਾਬ ਮਾਲ ਨਹੀਂ, ਫਰੈਸ਼ ਸਟਾਕ ਆ। ਆਫਰ ਦਾ ਵੱਧ ਤੋਂ ਵੱਧ ਫਾਇਦਾ ਲਿਓ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਦੋਸਤ ਮਿੱਤਰਾਂ ਦਾ ਵੀ ਫਾਇਦਾ ਹੋ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।